ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਸਾਡੇ ਭੈਣ ਭਰਾਵਾਂ ਨੇ ਸਾਰੇ ਬੰਨਾਂ ਨੂੰ ਮਜ਼ਬੂਤ ਕਰਨ ਲਈ ਬਹੁਤ ਕੰਮ ਕੀਤਾ ਹੈ, ਲੇਕਿਨ ਹੁਣ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਤਲਵੰਡੀ ਸੀਬੂ ਦਾ ਬੰਨ੍ਹ ਹੈ, ਉਸ ਤੋਂ 400 ਮੀਟਰ ਅੱਗੇ ਜਾ ਕੇ ਇੱਕ ਢਾਹ ਲੱਗੀ ਹੋਈ ਹੈ ਤੇ ਉਸ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਉਸ ਦੇ ਆਲੇ ਦੁਆਲੇ ਵਸੋਂ ਵੀ ਹੈ, ਕੁਝ ਲੋਕ ਵੀ ਰਹਿੰਦੇ। ਇਹ ਗੱਲ ਪ੍ਰੀਤ ਸ਼ੇਰਗਿੱਲ ਪੰਚ ਸਾਹਿਬ ਪਿੰਡ ਮੱਲਪੁਰ ਤੋਂ, ਉਹਨਾਂ ਨੇ ਸਾਡੇ ਤੱਕ ਅੱਪੜਦੀ ਕੀਤੀ ਹੈ। ਉਹ ਅਤੇ ਉਹਨਾਂ ਦੇ ਜਿਹੜੇ ਸਾਥੀ ਹੈ, ਪਿਛਲੇ 20 ਦਿਨਾਂ ਤੋਂ ਲਗਾਤਾਰ ਜਿਹੜੀ ਸੇਵਾ ਕਰ ਰਹੇ ਆ, ਮਿੱਟੀ ਦੀ ਸੇਵਾ ਕਰ ਰਹੇ ਆ। 336 Airline ਟਰੈਕਟਰ ਵਾਲੇ ਇਹ ਭਰਾ ਜਿਹੜੇ ਆ, ਇਹਨਾਂ ਨੇ ਦਿਨ ਰਾਤ ਇੱਕ ਕੀਤਾ ਹੈ। ਤੇ ਹੁਣ ਜਿਹੜੇ ਭੈਣ ਭਰਾ ਹਾਲੇ ਵੀ ਪੁੱਛ ਰਹੇ ਕਿ ਸੇਵਾ ਕਰਨ ਕਿੱਧਰ ਜਾਈਏ ਜੀ, ਲੋਕ ਤਾਂ ਹਰ ਥਾਈਂ ਬਹੁਤ ਪਹੁੰਚੇ ਹੋਏ ਆ, ਤਾਂ ਤੁਸੀਂ ਤਲਵੰਡੀ ਸੀਬੂ 400 ਮੀਟਰ ਅੱਗੇ ਬੰਨ੍ਹ ਤੋਂ ਅੱਗੇ ਜਾਣਾ ਹੈ। ਬੰਨ੍ਹ ਦੇਖ ਕੇ ਮੁੜ ਨਹੀਂ ਜਾਣਾ ਕਿ ਇੱਥੇ ਮਜ਼ਬੂਤੀ ਹੋ ਗਈ ਹੈ। ਬੰਨ੍ਹ ਤੋਂ ਥੋੜ੍ਹਾ ਅੱਗੇ 400 ਮੀਟਰ ਢਾਹ ਲੱਗੀ ਹੋਈ ਹੈ ਤੇ ਇਹਨਾਂ ਵੀਰਾਂ ਦਾ ਸਾਥ ਦੇਣਾ, ਕਿਉਂਕਿ 20 ਦਿਨਾਂ ਤੋਂ ਸੇਵਾ 'ਚ ਲੱਗੇ ਹੋਏ, ਰਲ ਮਿਲ ਕੇ ਇਹਨਾਂ ਦਾ ਸਾਥ ਦੇਣਾ ਤੇ ਇਹ ਜਿਹੜਾ 400 ਮੀਟਰ ਅੱਗੇ ਢਾਹ ਲੱਗੀ, ਉਹਨੂੰ ਵੀ ਮਜ਼ਬੂਤ ਕਰਨਾ।
ਸੇਵਾਦਾਰਾਂ ਦੀ ਲੋੜ ਆ। ਬੰਦੇ ਜਿੱਦਾਂ ਮਿੱਟੀ ਦੇ ਬੋਰੇ ਵੀ ਬਹੁਤ ਹੈਗੇ ਆ ਜੀ, ਸਾਰਾ ਕੁਝ ਹੈਗਾ। ਥੋੜੇ ਮੁੰਡਿਆਂ ਨੂੰ ਨਾਲ ਦੇ ਪਿੰਡਾਂ ਦੇ ਜਾਂ ਜਿੱਥੇ ਵੀ ਕੋਈ ਵੀ ਵੀਡੀਓ ਦੇਖਦਾ, ਕੋਈ ਵੀ ਸੁਣਦਾ ਜੀ, ਉਹ ਮਾੜੇ ਜਿਹਾ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਬੰਨ ਤੋਂ ਦੇਖ ਕੇ ਨਾ ਮੁੜ ਜਾਓ ਜੀ, ਇੱਥੋਂ ਨਾਲ ਜਾ ਕੇ 400 ਮੀਟਰ ਅੱਗੇ ਜਾ ਕੇ ਉੱਥੇ ਹੁਣ ਪਾਣੀ ਦੀ ਮਾਰ ਵੱਜ ਰਹੀ ਹੈ ਇਸ ਟਾਈਮ। ਜੇ ਉਹਨੂੰ ਆਪਾਂ ਸ਼ੁਰੂ ਹੋਣ ਤੋਂ ਪਹਿਲਾਂ ਕੰਟਰੋਲ ਕਰ ਲਈਏ ਤਾਂ ਬਹੁਤ ਜ਼ਿਆਦਾ ਵਧੀਆ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।